ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਬਰੀਫ punjab ਚੈਨਲ ਵਿੱਚ। ਦੋਸਤੋ, ਦੁਨੀਆ ਤੇ ਹੁਣ ਤੱਕ ਬਹੁਤ ਸਾਰੀਆਂ ਪਲੇਨ ਹਾਈਜੈਕਿੰਗ ਦੀਆਂ ਘਟਨਾਵਾਂ ਹੋਈਆਂ ਹਨ। ਬਹੁਤ ਵਾਰੀ ਅੱਤਵਾਦੀਆਂ ਜਾਂ ਵੱਖਵਾਦੀਆਂ ਵੱਲੋਂ ਅਸਲੇ ਹਥਿਆਰਾਂ ਦੇ ਜ਼ੋਰ ਤੇ ਜਹਾਜ਼ ਅਗਵਾ ਕਰ ਲਏ ਜਾਂਦੇ ਹਨ ਅਤੇ ਆਪਣੀਆਂ ਮੰਗਾਂ ਮਨਵਾਈਆਂ ਜਾਂਦੀਆਂ ਹਨ। ਪਰ ਦੋਸਤੋ, ਇਤਿਹਾਸ ਵਿੱਚ ਇੱਕ ਐਸੀ ਪਲੇਨ ਹਾਈਜੈਕਿੰਗ ਦੀ ਘਟਨਾ ਵੀ ਹੋਈ ਸੀ ਜਿਸ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਹਥਿਆਰ ਦੀ ਵਰਤੋਂ ਨਹੀਂ ਕੀਤੀ ਗਈ ਸੀ ਤੇ ਇੱਕ ਸਿੱਖ ਖਾੜਕੂ ਨੇ ਸਿਰਫ 2 ਸੰਤਰਿਆਂ ਨਾਲ ਹੀ ਜਹਾਜ਼ ਅਗਵਾ ਕਰ ਲਿਆ ਸੀ। ਤੁਹਾਨੂੰ ਸੁਣਨ ਵਿੱਚ ਥੋੜ੍ਹਾ ਅਜੀਬ ਲੱਗੇਗਾ ਕਿ ਕੋਈ 2 ਸੰਤਰਿਆਂ ਦੇ ਨਾਲ ਬਿਨਾਂ ਹਥਿਆਰਾਂ ਤੋਂ ਇੱਕ ਹਵਾਈ ਜਹਾਜ਼ ਨੂੰ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਕਿਵੇਂ ਅਗਵਾ ਕਰ ਸਕਦਾ, ਪਰ ਇਹ ਕਾਰਨਾਮਾ ਸੱਚ ਕਰ ਵਿਖਾਇਆ ਸੀ ਇੱਕ ਸਿੱਖ ਖਾੜਕੂ ਨੇ। ਇਸ ਪੂਰੀ ਘਟਨਾ ਬਾਰੇ ਗੱਲਬਾਤ ਸਾਂਝੀ ਕਰਦੇ ਹਾਂ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਸੋ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਅੱਜ ਦਾ ਜੋ ਕਿੱਸਾ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਇਹ ਪਲੇਨ ਹਾਈਜੈਕ 1981 ਅੰਮ੍ਰਿਤਸਰ ਦਾ ਹੈ, ਜਿਸ ਬਾਰੇ ਬਹੁਤ ਘੱਟ ਲੋਕ ਜਾਣਦੇ ਹਨ। ਜਦੋਂ ਬਿਨਾਂ ਕਿਸੇ ਹਥਿਆਰ ਦੇ 2 ਸੰਤਰਿਆਂ ਨਾਲ ਹੀ ਪਲੇਨ ਹਾਈਜੈਕ ਕਰ ਲਿਆ ਗਿਆ ਤੇ ਸਰਕਾਰ ਨੂੰ ਇਹ ਤਾਂ ਕਰਕੇ ਦਿਖਾਇਆ ਕਿ ਇੱਦਾਂ ਵੀ ਹੋ ਸਕਦਾ ਹੈ। ਦੋਸਤੋ, ਇਹ ਕਹਾਣੀ ਸ਼ੁਰੂ ਹੁੰਦੀ ਹੈ punjab ਦੇ ਸ਼ਹਿਰ ਜਲੰਧਰ ਤੋਂ, ਜਿੱਥੇ ਮਾਡਲ ਟਾਊਨ ਦੇ ਇਲਾਕੇ ਦੇ ਗੁਰਦੁਆਰੇ ਦੇ ਬਾਹਰ ਤਜਿੰਦਰਪਾਲ ਸਿੰਘ ਦੀ ਇੱਕ ਦੁਕਾਨ ਸੀ, ਜਿੱਥੇ ਉਹ ਕੜੇ, ਰੁਮਾਲ, ਧਾਰਮਿਕ ਪੁਸਤਕਾਂ ਆਦਿ ਇਸ ਤਰ੍ਹਾਂ ਦਾ ਸਮਾਨ ਵੇਚਦਾ ਸੀ। ਤਜਿੰਦਰਪਾਲ ਸਿੰਘ ਦੀ ਕਹਾਣੀ 7 ਸਤੰਬਰ 1981 ਤੋਂ ਸ਼ੁਰੂ ਹੁੰਦੀ ਹੈ। ਉਸ ਵਕਤ ਉਹ 29 ਸਾਲਾਂ ਦਾ ਸੀ। ਉਸ ਦਾ ਵਿਆਹ ਹੋਇਆ ਹੋਇਆ ਸੀ ਤੇ ਕੁਝ ਦਿਨ ਪਹਿਲਾਂ ਹੀ ਉਸ ਦੇ ਘਰ ਇੱਕ ਬੇਟੇ ਨੇ ਜਨਮ ਲਿਆ। ਇਸੇ ਦੌਰਾਨ ਤਜਿੰਦਰਪਾਲ ਸਿੰਘ ਨੇ ਮਾਡਲ ਟਾਊਨ ਜਲੰਧਰ ਵਿੱਚ ਹੀ ਇੱਕ ਹੋਰ ਕਿਤਾਬਾਂ ਦੀ ਦੁਕਾਨ ਖੋਲ੍ਹੀ, ਜਿਸ ਦੇ ਮਹੂਰਤ ਵਾਸਤੇ ਆਸ-ਪਾਸ ਦੀਆਂ ਦੁਕਾਨਾਂ ਦੇ ਲੋਕਾਂ ਨੂੰ ਸੱਦਾ ਦਿੱਤਾ ਗਿਆ ਸੀ। ਸਾਰੇ ਉੱਥੇ ਦੁਕਾਨ ਵਿੱਚ ਪਹੁੰਚੇ ਹੋਏ ਸਨ ਤੇ ਸਾਰੇ ਖੁਸ਼ ਦਿਖਾਈ ਦੇ ਰਹੇ ਸਨ ਕਿ ਤਜਿੰਦਰਪਾਲ ਸਿੰਘ ਨੇ ਆਪਣਾ ਨਵਾਂ ਰੁਜ਼ਗਾਰ ਸ਼ੁਰੂ ਕੀਤਾ ਹੈ। ਪਰ ਇੰਨੇ ਵਿੱਚ ਹੀ ਉੱਥੇ ਇੱਕ ਬੰਦਾ ਆਉਂਦਾ ਜੋ ਤਜਿੰਦਰਪਾਲ ਦੇ ਕੰਨ ਵਿੱਚ ਪਤਾ ਨਹੀਂ ਕੀ ਬੋਲਦਾ ਕਿ ਤਜਿੰਦਰਪਾਲ ਸਾਰੇ ਲੋਕਾਂ ਨੂੰ ਆਪਣੀ ਦੁਕਾਨ ਤੋਂ ਬਾਹਰ ਕੱਢ ਕੇ ਦੁਕਾਨ ਨੂੰ ਜਿੰਦਰਾ ਲਗਾ ਕੇ ਉਸੇ ਬੰਦੇ ਦੇ ਨਾਲ ਉੱਥੋਂ ਚਲਿਆ ਜਾਂਦਾ। ਇਸ ਬਾਰੇ ਅੱਜ ਤੱਕ ਕੋਈ ਜਾਣਕਾਰੀ ਨਹੀਂ ਮਿਲੀ ਕਿ ਉਸ ਬੰਦੇ ਨੇ ਤਜਿੰਦਰਪਾਲ ਦੇ ਕੰਨ ਵਿੱਚ ਕੀ ਬੋਲਿਆ ਕਿ ਉਸਨੇ ਉਸੇ ਵਕਤ ਹੀ ਦੁਕਾਨ ਨੂੰ ਜਿੰਦਰਾ ਲਗਾ ਦਿੱਤਾ। ਪਰ ਇਸੇ ਦੌਰਾਨ 29 ਸਤੰਬਰ ਨੂੰ ਤਜਿੰਦਰਪਾਲ ਸਿੰਘ ਆਪਣੇ 4 ਸਾਥੀਆਂ ਦੇ ਨਾਲ ਅੰਮ੍ਰਿਤਸਰ ਏਅਰਪੋਰਟ ਤੇ ਦਿਖਾਈ ਦਿੰਦਾ ਹੈ। ਉਹਨਾਂ 4 ਸਾਥੀਆਂ ਦੇ ਨਾਮ ਸਨ ਸਤਨਾਮ ਸਿੰਘ, ਗਜਿੰਦਰ ਸਿੰਘ, ਕਰਨ ਸਿੰਘ ਅਤੇ ਜਸਵੀਰ ਸਿੰਘ। ਏਅਰਪੋਰਟ ਦੇ ਵਿੱਚ ਉਹ ਫਲਾਈਟ IC 423 ਜੋ ਕਿ ਅੰਮ੍ਰਿਤਸਰ ਤੋਂ ਸ਼੍ਰੀਨਗਰ ਜਾਂਦੀ ਸੀ, ਉਸ ਦੀ ਉਡੀਕ ਕਰ ਰਹੇ ਸਨ।
ਉਹ ਪਿਛਲੇ ਹਫ਼ਤੇ ਤੋਂ ਲਗਾਤਾਰ ਤੀਜੀ ਵਾਰ ਇਸ ਫਲਾਈਟ ਵਿੱਚ ਸਫ਼ਰ ਕਰ ਰਹੇ ਸਨ। ਇਹ ਪੰਜੇ ਜਹਾਜ਼ ਵਿੱਚ ਬੈਠਦੇ ਹਨ। ਜਦੋਂ ਜਹਾਜ਼ ਹਵਾ ਵਿੱਚ ਗਿਆ ਤਾਂ ਗਜਿੰਦਰ ਸਿੰਘ ਅਤੇ ਜਸਵੀਰ ਸਿੰਘ ਆਪਣੀ ਸੀਟ ਤੋਂ ਉੱਠ ਕੇ ਬਾਥਰੂਮ ਕੋਲ ਜਾ ਕੇ ਖੜ੍ਹੇ ਹੋ ਗਏ। ਇਸੇ ਦੌਰਾਨ ਜਦੋਂ ਇੱਕ ਏਅਰ ਹੋਸਟਸ ਪਾਇਲਟ ਨੂੰ ਕੌਫੀ ਦੇਣ ਲਈ ਕਾਕਪਿਟ ਵਿੱਚ ਗਈ ਤਾਂ ਇਹ ਦੋਨੋਂ ਵੀ ਕਾਕਪਿਟ ਵਿੱਚ ਦਾਖਲ ਹੋ ਗਏ ਅਤੇ ਆਪਣੀਆਂ ਛੋਟੀਆਂ ਕਿਰਪਾਨਾਂ ਨੂੰ ਦੋਹਾਂ ਪਾਇਲਟਾਂ ਦੀਆਂ ਧੌਣਾਂ ਤੇ ਰੱਖ ਲਿਆ। ਉਧਰ ਬਾਹਰ ਤਜਿੰਦਰਪਾਲ ਸਿੰਘ ਅਤੇ ਸਤਨਾਮ ਸਿੰਘ ਅਤੇ ਕਰਨ ਸਿੰਘ ਵੀ ਆਪਣੀਆਂ ਸੀਟਾਂ ਤੇ ਖੜ੍ਹੇ ਹੋ ਕੇ ਆਪਣੀਆਂ ਕਿਰਪਾਨਾਂ ਬਾਹਰ ਕੱਢ ਕੇ ਖੜ੍ਹ ਗਏ। ਕਰਨ ਸਿੰਘ ਨੇ ਆਪਣੀ ਹੀ ਕਿਰਪਾਨ ਆਪਣੇ ਗੁੱਟ ਤੇ ਮਾਰ ਕੇ ਖੂਨ ਨਾਲ ਲਿਬੜਿਆ ਹੱਥ ਉੱਤੇ ਚੁੱਕ ਕੇ ਲੋਕਾਂ ਨੂੰ ਇਹ ਅਹਿਸਾਸ ਕਰਵਾਇਆ ਕਿ ਹੁਣ ਇਹ ਮਾਮਲਾ ਕਾਫੀ ਗੰਭੀਰ ਹੋ ਗਿਆ ਹੈ। ਇਸ ਦੇ ਨਾਲ ਤਜਿੰਦਰਪਾਲ ਸਿੰਘ ਨੇ ਜਰਾਬਾਂ ਵਿੱਚ ਪਾਏ 3 ਗ੍ਰਨੇਡ ਵਿਖਾ ਕੇ ਲੋਕਾਂ ਨੂੰ ਹਵਾਈ ਜਹਾਜ਼ ਉਡਾਉਣ ਦੀ ਧਮਕੀ ਵੀ ਦੇ ਦਿੱਤੀ। ਪਾਇਲਟਾਂ ਨੂੰ ਜਹਾਜ਼ ਲਾਹੌਰ ਜਾਣ ਲਈ ਕਿਹਾ ਗਿਆ। ਲਾਹੌਰ ਏਅਰਪੋਰਟ ਨੇ ਜਹਾਜ਼ ਉਤਾਰਨ ਦੀ ਮਨਜ਼ੂਰੀ ਵੀ ਦੇ ਦਿੱਤੀ। ਜਦੋਂ ਜਹਾਜ਼ ਲਾਹੌਰ ਵਿੱਚ ਲੈਂਡ ਕੀਤਾ, ਉੱਥੇ ਫਿਰ ਇੰਡੀਆ ਨੂੰ ਆਪਣੇ ਜਹਾਜ਼ ਹਾਈਜੈਕ ਹੋਣ ਦੀ ਖਬਰ ਮਿਲੀ ਸੀ, ਜਿਸ ਤੋਂ ਬਾਅਦ ਭਾਰਤ ਨੇ ਪਾਕਿਸਤਾਨ ਨਾਲ ਰਾਬਤਾ ਕਾਇਮ ਕੀਤਾ। ਪਾਕਿਸਤਾਨ ਹਾਈ ਕਮਿਸ਼ਨ ਨਾਲ ਗੱਲਬਾਤ ਕੀਤੀ ਗਈ, ਜਿੱਥੇ ਇਸ ਮਸਲੇ ਨੂੰ ਨਟਵਰ ਸਿੰਘ ਨੇ ਕਾਰਵਾਈ ਵਿੱਚ ਲਿਆਂਦਾ। ਜਹਾਜ਼ ਜਦੋਂ ਪਾਕਿਸਤਾਨ ਪਹੁੰਚਿਆ ਸੀ ਤਾਂ ਪਾਕਿਸਤਾਨ ਦੀ ਆਰਮੀ ਨੇ ਜਹਾਜ਼ ਨੂੰ ਚਾਰੇ ਪਾਸੇ ਘੇਰਾ ਪਾ ਲਿਆ ਸੀ। ਫੌਜ ਨੇ ਨਾਲ ਦੀ ਨਾਲ ਹਾਈਜੈਕਰਾਂ ਨਾਲ ਵੀ ਗੱਲਬਾਤ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਔਰਤਾਂ, ਬੱਚਿਆਂ ਅਤੇ ਬਿਮਾਰਾਂ ਨੂੰ ਹਾਈਜੈਕਰਾਂ ਵੱਲੋਂ ਰਿਹਾਅ ਕਰ ਦਿੱਤਾ ਗਿਆ। ਉਸੇ ਦਿਨ ਅੱਧੀ ਰਾਤ 12:30 ਵਜੇ ਰੈਸਕਿਊ ਕਰਨ ਦੀ ਇਜਾਜ਼ਤ ਮਿਲੀ ਤਾਂ ਫੌਜੀ ਜਵਾਨਾਂ ਨੂੰ ਸਟਾਫ ਬਣਾ ਕੇ ਜਹਾਜ਼ ਦੇ ਅੰਦਰ ਭੇਜਿਆ ਗਿਆ ਤਾਂ ਜੋ ਅੰਦਰਲੇ ਹਾਲਾਤਾਂ ਦਾ ਜਾਇਜ਼ਾ ਲਿਆ ਜਾ ਸਕੇ। ਹਾਈਜੈਕਰਾਂ ਕੋਲ ਕੋਈ ਵੀ ਗੰਨ ਨਹੀਂ ਸੀ, ਪਰ ਉਹ ਵਾਰ-ਵਾਰ ਗ੍ਰਨੇਡਾਂ ਨਾਲ ਜਹਾਜ਼ ਉਡਾਉਣ ਦੀਆਂ ਧਮਕੀਆਂ ਦੇ ਰਹੇ ਸਨ। ਇਸ ਦਾ ਮਿਲਟਰੀ ਨੂੰ ਖਤਰਾ ਸੀ। ਪਰ ਜਦੋਂ ਫੌਜ ਦੇ ਬੰਦੇ ਏਅਰਪੋਰਟ ਕਰਮਚਾਰੀ ਬਣ ਕੇ ਜਹਾਜ਼ ਦੇ ਅੰਦਰ ਦਾਖਲ ਹੋਏ ਤਾਂ ਉਹਨਾਂ ਨੂੰ ਅੰਦਰ ਜਾ ਕੇ ਪਤਾ ਲੱਗਾ ਕਿ ਹਾਈਜੈਕਰ ਜੋ ਜਰਾਬਾਂ ਵਿੱਚ ਲਪੇਟੇ ਗ੍ਰਨੇਡ ਵਿਖਾ ਰਹੇ ਹਨ, ਉਹ ਗ੍ਰਨੇਡ ਨਹੀਂ ਬਲਕਿ ਸੰਤਰੇ ਅਤੇ ਅਮਰੂਦ ਹਨ। ਇਸ ਤਰ੍ਹਾਂ ਹਾਈਜੈਕਰਾਂ ਨੇ ਸੰਤਰਿਆਂ ਨਾਲ ਹੀ ਸਾਰਿਆਂ ਨੂੰ ਉਲਝਾ ਕੇ ਰੱਖਿਆ। ਫਿਰ ਉਸੇ ਦੌਰਾਨ ਹੀ ਫੌਜੀ ਜਵਾਨ ਬਾਹਰ ਆ ਕੇ ਕਮਾਂਡੋ ਨੂੰ ਗ੍ਰੀਨ ਸਿਗਨਲ ਦਿੰਦੇ ਹੈ ਤੇ ਸਾਰੇ ਕਮਾਂਡੋ ਜਹਾਜ਼ ਵਿੱਚ ਦਾਖਲ ਹੋ ਕੇ ਹਾਈਜੈਕਰਾਂ ਨੂੰ ਗ੍ਰਿਫਤਾਰ ਕਰ ਲੈਂਦੇ ਹਨ। ਸਾਰੇ ਯਾਤਰੀ ਸਹੀ ਸਲਾਮਤ ਸਨ। ਉਧਰ ਭਾਰਤ ਨੇ ਦੋਸ਼ੀਆਂ ਨੂੰ ਆਪਣੇ ਦੇਸ਼ ਭੇਜਣ ਦਾ ਪ੍ਰਸਤਾਵ ਰੱਖਿਆ, ਪਰ ਉਸ ਨੂੰ ਪਾਕਿਸਤਾਨ ਨੇ ਠੁਕਰਾ ਦਿੱਤਾ। ਇਹ ਸਾਰੇ ਪਾਕਿਸਤਾਨ ਦੀਆਂ ਜੇਲ੍ਹਾਂ ਵਿੱਚ ਹੀ ਰਹੇ। ਜਿਸ ਵਕਤ 1994 ਵਿੱਚ ਇਹਨਾਂ ਦੀ ਰਿਹਾਈ ਹੋਈ ਤਾਂ ਪਾਕਿਸਤਾਨ ਸਰਕਾਰ ਉੱਤੇ ਭਾਰਤ ਸਰਕਾਰ ਦਾ ਦਬਾਅ ਸੀ ਕਿ ਇਹਨਾਂ ਨੂੰ ਭਾਰਤ ਭੇਜਿਆ ਜਾਵੇ, ਪਰ ਪਾਕਿਸਤਾਨ ਨੇ ਹਾਈਜੈਕਰਾਂ ਨੂੰ ਭਾਰਤ ਭੇਜਣ ਦੀ ਥਾਂ 3 ਮਹੀਨਿਆਂ ਵਿੱਚ ਪਾਕਿਸਤਾਨ ਛੱਡਣ ਦਾ ਹੁਕਮ ਕੀਤਾ।
ਜਿਸ ਤੋਂ ਬਾਅਦ ਗਜੇਂਦਰ ਸਿੰਘ ਜਰਮਨ ਗਏ, ਪਰ ਉਹਨਾਂ ਨੂੰ ਉੱਥੋਂ ਡਿਪੋਰਟ ਕਰ ਦਿੱਤਾ ਗਿਆ। ਸਤਨਾਮ ਸਿੰਘ ਅਮਰੀਕਾ ਗਏ, ਜਿੱਥੇ ਉਹਨਾਂ ਨੂੰ 3 ਸਾਲ ਦੀ ਹੋਰ ਜੇਲ੍ਹ ਵਿੱਚ ਰਹਿਣਾ ਪਿਆ, ਪਰ ਅਖੀਰ ਉਹਨਾਂ ਨੂੰ ਵੀ ਉੱਥੋਂ ਡਿਪੋਰਟ ਕਰ ਦਿੱਤਾ ਗਿਆ। ਤਜਿੰਦਰਪਾਲ ਸਿੰਘ ਕੈਨੇਡਾ ਗਏ, ਪਰ ਉਹਨਾਂ ਨੂੰ ਕੈਨੇਡਾ ਨੇ ਵੀ ਡਿਪੋਰਟ ਕਰ ਦਿੱਤਾ। ਇਹਨਾਂ ਸਾਰਿਆਂ ਨੂੰ ਕਿਸੇ ਦੇਸ਼ ਨੇ ਵੀ ਪਨਾਹ ਨਹੀਂ ਸੀ ਦਿੱਤੀ। ਸਤਨਾਮ ਸਿੰਘ ਅਤੇ ਤਜਿੰਦਰਪਾਲ ਸਿੰਘ ਸਾਲ 1998-99 ਵਿੱਚ ਭਾਰਤ ਵਾਪਸ ਆ ਗਏ। ਉਧਰ ਕਰਨ ਸਿੰਘ ਤੇ ਜਸਵੀਰ ਸਿੰਘ ਨੂੰ ਕਾਫੀ ਜਦੋਜਹਿਦ ਤੋਂ ਬਾਅਦ ਸਵਿਟਜ਼ਰਲੈਂਡ ਵਿੱਚ ਪਨਾਹ ਮਿਲ ਗਈ ਸੀ। ਜਿਹੜੇ ਤਿੰਨ ਭਾਰਤ ਆਏ ਸਨ, ਉਹਨਾਂ ਤੇ ਭਾਰਤ ਨੇ ਦੁਬਾਰਾ ਮੁਕੱਦਮਾ ਸ਼ੁਰੂ ਕੀਤਾ। ਇਹ ਕੇਸ 2018 ਤੱਕ ਚੱਲਿਆ, ਜੋ ਅਖੀਰ ਦਿੱਲੀ ਹਾਈ ਕੋਰਟ ਨੇ 2018 ਵਿੱਚ ਇਹ ਕਹਿ ਕੇ ਇਹਨਾਂ ਨੂੰ ਬਰੀ ਕਰ ਦਿੱਤਾ ਕਿ ਆਪਣੇ ਗੁਨਾਹਾਂ ਦੀ ਇਹ ਸਜ਼ਾ ਪੂਰੀ ਕਰ ਚੁੱਕੇ ਹਨ, ਕਿਉਂਕਿ ਇਹਨਾਂ ਨੇ ਪਾਕਿਸਤਾਨ ਵਿੱਚ ਲਗਾਤਾਰ 14 ਸਾਲ ਜੇਲ੍ਹ ਕੱਟੀ ਸੀ। ਪਰ ਇਹ ਜਹਾਜ਼ ਹਾਈਜੈਕ ਕੀਤਾ ਕਿਉਂ ਗਿਆ? ਇਸ ਦੇ ਪਿੱਛੇ ਕਾਰਨ ਇਹ ਸਨ ਕਿ punjab ਵਿੱਚ ਪਲੇਨ ਹਾਈਜੈਕਿੰਗ ਤੋਂ ਕੁਝ ਦਿਨ ਪਹਿਲਾਂ ਹੀ ਸੰਤ ਭਿੰਡਰਾਂ ਵਾਲਿਆਂ ਨੂੰ ਲਾਲਾ ਜਗਤ ਨਾਰਾਇਣ ਦੇ ਕਤਲ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਇਹ ਪੰਜ ਜਣੇ ਚਾਹੁੰਦੇ ਸਨ ਕਿ ਸਰਕਾਰ ਸੰਤ ਭਿੰਡਰਾਂ ਵਾਲਿਆਂ ਦੀ ਰਿਹਾਈ ਕਰੇ ਅਤੇ ਜਿਹੜਾ ਗ੍ਰਿਫਤਾਰੀ ਵੇਲੇ ਮਹਿਤਾ ਕਾਂਡ ਹੋਇਆ ਸੀ, ਜਿਸ ਵਿੱਚ 19 ਸਿੱਖ ਸ਼ਹੀਦ ਹੋਏ ਸਨ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਪਲੇਨ ਹਾਈਜੈਕਿੰਗ ਦੀ ਇਹ ਕੋਸ਼ਿਸ਼ ਬੇਸ਼ੱਕ ਪੂਰੀ ਕਾਮਯਾਬ ਨਹੀਂ ਹੋ ਸਕੀ, ਪਰ ਸੰਤ ਭਿੰਡਰਾਂ ਵਾਲਿਆਂ ਨੂੰ ਕੁਝ ਦਿਨਾਂ ਬਾਅਦ ਹੀ ਜ਼ਮਾਨਤ ਮਿਲ ਗਈ ਸੀ। ਇਸ ਘਟਨਾ ਤੋਂ ਬਾਅਦ ਹੀ ਸਿੱਖਾਂ ਦੇ ਹਵਾਈ ਜਹਾਜ਼ ਵਿੱਚ ਕਿਰਪਾਨ ਲਿਜਾਣ ਤੇ ਪਾਬੰਦੀ ਲਗਾ ਦਿੱਤੀ ਗਈ। ਜਦੋਂ ਇਹ ਮਸਲੇ ਦਾ ਕਾਫੀ ਰੌਲਾ ਰੱਪਾ ਪੈ ਰਿਹਾ ਸੀ, ਤਾਂ ਬੰਗਲਾਦੇਸ਼ ਵਿੱਚ ਬੈਠਾ ਇੱਕ ਸਿੱਖ ਗੁਰਬਖਸ਼ ਸਿੰਘ, ਉਸਨੇ ਸੋਚਿਆ ਕਿ ਜਹਾਜ਼ ਹਾਈਜੈਕ ਕਰਨ ਲਈ ਕਿਸੇ ਵੀ ਨੁਕੀਲੀ ਚੀਜ਼, ਕਿਰਪਾਨ, ਚਾਕੂ ਦੀ ਲੋੜ ਨਹੀਂ, ਇਹ ਤਾਂ ਕਿਸੇ ਚੀਜ਼ ਨਾਲ ਵੀ ਹਾਈਜੈਕ ਕੀਤਾ ਜਾ ਸਕਦਾ ਹੈ। ਇਹ ਚੀਜ਼ ਲੋਕਾਂ ਸਾਹਮਣੇ ਲਿਆਉਣ ਲਈ ਉਹ ਗੁਰਬਖਸ਼ ਸਿੰਘ ਭਾਰਤ ਆਇਆ। ਉਹ 4 ਅਗਸਤ 1982 ਨੂੰ ਭਾਰਤ ਆਇਆ ਤੇ ਸਵੇਰੇ 10 ਵਜੇ ਦੇ ਕਰੀਬ ਦਿੱਲੀ ਹਵਾਈ ਅੱਡੇ ਤੇ ਚਲਿਆ ਗਿਆ, ਜਿੱਥੇ ਉਸਨੇ ਦਿੱਲੀ ਤੋਂ ਅੰਮ੍ਰਿਤਸਰ ਹੋ ਕੇ ਸ਼੍ਰੀਨਗਰ ਜਾਣ ਵਾਲੀ ਫਲਾਈਟ IC 423 ਵਿੱਚ ਬੈਠ ਗਿਆ, ਜਿਸ ਵਿੱਚ 135 ਲੋਕ ਸਵਾਰ ਸਨ। ਜਦੋਂ ਪਾਇਲਟ ਜਹਾਜ਼ ਨੂੰ ਹਵਾ ਵਿੱਚ ਲੈ ਕੇ ਗਿਆ, ਤਾਂ ਉਦੋਂ ਗੁਰਬਖਸ਼ ਸਿੰਘ ਬਾਥਰੂਮ ਜਾਣ ਦੇ ਬਹਾਨੇ ਕੋਕਪਿਟ ਦੇ ਗੇਟ ਕੋਲ ਜਾ ਕੇ ਖੜ੍ਹਾ ਹੋ ਗਿਆ ਅਤੇ ਇੱਕ ਏਅਰ ਹੋਸਟਸ ਨੂੰ ਫੜ ਕੇ ਪੀਲੇ ਕੱਪੜੇ ਵਿੱਚ ਲਪੇਟਿਆ ਬੰਬ ਦਿਖਾ ਕੇ ਕੋਕਪਿਟ ਦਾ ਦਰਵਾਜ਼ਾ ਖੁਲਵਾ ਲਿਆ ਅਤੇ ਪਾਇਲਟ ਨੂੰ ਜਹਾਜ਼ ਲਾਹੌਰ ਜਾਣ ਲਈ ਕਿਹਾ ਅਤੇ ਪਾਇਲਟ ਦੇ ਮਨ੍ਹਾ ਕਰਨ ਤੇ ਜਹਾਜ਼ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ। ਪਾਇਲਟ ਜਹਾਜ਼ ਲਾਹੌਰ ਲੈ ਗਿਆ, ਪਰ ਉਧਰ ਲਾਹੌਰ ਏਅਰਪੋਰਟ ਨੇ ਜਹਾਜ਼ ਉਤਾਰਨ ਦੀ ਇਜਾਜ਼ਤ ਨਾ ਦਿੱਤੀ। ਗੁਰਬਖਸ਼ ਸਿੰਘ ਦੇ ਕਹੇ ਤੇ ਪਾਇਲਟ ਜਦੋਂ ਧੱਕੇ ਨਾਲ ਲਾਹੌਰ ਏਅਰਪੋਰਟ ਤੇ ਜਹਾਜ਼ ਉਤਾਰਨ ਲੱਗਾ ਤਾਂ ਏਅਰਪੋਰਟ ਵਾਲਿਆਂ ਨੇ ਰਨਵੇ ਤੇ ਤੇਲ ਦੇ ਟੈਂਕਰ ਖੜ੍ਹੇ ਕਰ ਦਿੱਤੇ ਕਿ ਜੇਕਰ ਇਹ ਧੱਕੇ ਨਾਲ ਜਹਾਜ਼ ਲੈਂਡ ਕਰਵਾਉਣਗੇ ਤਾਂ ਤੇਲ ਦੇ ਟੈਂਕਰਾਂ ਨਾਲ ਟਕਰਾਉਣ ਤੇ ਜਹਾਜ਼ ਨੂੰ ਆਪੇ ਅੱਗ ਲੱਗ ਜਾਵੇਗੀ। ਉਧਰ ਜਹਾਜ਼ ਵਿੱਚ ਤੇਲ ਵੀ ਖਤਮ ਹੋਣ ਵਾਲਾ ਸੀ ਤੇ ਅਖੀਰ ਫਿਰ ਪਾਇਲਟ ਦੇ ਕਹਿਣ ਤੇ ਜਹਾਜ਼ ਨੂੰ ਅੰਮ੍ਰਿਤਸਰ ਏਅਰਪੋਰਟ ਤੇ ਉਤਾਰਿਆ ਗਿਆ, ਜਿੱਥੇ ਗੁਰਬਖਸ਼ ਸਿੰਘ ਨੇ ਮੰਗ ਰੱਖੀ ਕਿ ਪੰਜਾਬ ਦੀ ਵਿਧਾਨ ਸਭਾ ਨੂੰ ਭੰਗ ਕੀਤਾ ਜਾਵੇ ਅਤੇ 1981 ਦੇ ਪਲੇਨ ਹਾਈਜੈਕਰ ਗੁਰਜਿੰਦਰ ਸਿੰਘ ਨੂੰ ਰਿਹਾਅ ਕੀਤਾ ਜਾਵੇ ਅਤੇ ਆਲ ਇੰਡੀਆ ਰੇਡੀਓ ਤੇ ਉਸ ਦਾ ਸੰਬੋਧਨ ਵੀ ਕਰਵਾਇਆ ਜਾਵੇ, ਤਾਂ ਹੀ ਉਹ ਯਾਤਰੀਆਂ ਨੂੰ ਸਹੀ ਸਲਾਮਤ ਛੱਡੇਗਾ। ਤਾਂ ਸਰਕਾਰ ਕਮਾਂਡੋ ਕਾਰਵਾਈ ਦੀ ਤਿਆਰੀ ਕਰਨ ਲੱਗੀ, ਪਰ ਇਸੇ ਦੌਰਾਨ ਦੋ ਸਿੱਖ ਨੇਤਾ ਹਰਚਰਨ ਸਿੰਘ ਅਤੇ ਪ੍ਰਕਾਸ਼ ਸਿੰਘ ਮਜੀਠੀਆ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚੇ। ਉਹਨਾਂ ਨੇ 2 ਘੰਟੇ ਗੁਰਬਖਸ਼ ਸਿੰਘ ਨੂੰ ਕਾਫੀ ਸਮਝਾਇਆ ਬੁਝਾਇਆ ਤੇ ਅਖੀਰ ਗੁਰਬਖਸ਼ ਸਿੰਘ ਆਤਮ ਸਮਰਪਣ ਕਰ ਦਿੰਦੇ ਹਨ। ਜਦੋਂ ਉਹ ਬਾਹਰ ਆ ਕੇ ਬੰਬ ਤੋਂ ਕੱਪੜਾ ਹਟਾਉਂਦੇ ਹਨ ਤਾਂ ਸਾਰੇ ਦੇਖ ਕੇ ਹੈਰਾਨ ਰਹਿ ਜਾਂਦੇ, ਕਿਉਂਕਿ ਉਹਨਾਂ ਦੇ ਕੱਪੜੇ ਵਿੱਚ ਇੱਕ ਪਲਾਸਟਿਕ ਦਾ ਗੁਬਾਰਾ ਨੁਮਾ ਗੇਂਦ ਲਪੇਟੀ ਹੋਈ ਸੀ। ਉਹਨਾਂ ਨੇ ਇੱਕ ਗੁਬਾਰੇ ਨਾਲ ਹੀ ਹਵਾਈ ਜਹਾਜ਼ ਹਾਈਜੈਕ ਕਰ ਲਿਆ, ਜੋ ਸਿਰਫ ਤੇ ਸਿਰਫ ਇਹ ਸਾਬਤ ਕਰਨ ਵਾਸਤੇ ਕੀਤਾ ਗਿਆ ਕਿ ਇਕੱਲੀ ਕਿਰਪਾਨ ਜਾਂ ਕਿਸੇ ਨੁਕੀਲੀ ਚੀਜ਼ ਨਾਲ ਹੀ ਹਵਾਈ ਜਹਾਜ਼ ਹੈਕ ਜਾਂ ਹਾਈਜੈਕ ਨਹੀਂ ਹੁੰਦਾ, ਬਲਕਿ ਇੱਕ ਪਲਾਸਟਿਕ ਦੀ ਗੇਂਦ ਵੀ ਜਹਾਜ਼ ਹਾਈਜੈਕ ਕਰ ਸਕਦੀ ਹੈ। ਇਸ ਮਾਮਲੇ ਵਿੱਚ ਗੁਰਬਖਸ਼ ਸਿੰਘ ਨੂੰ 2.5 ਸਾਲ ਦੀ ਸਜ਼ਾ ਸੁਣਾਈ ਗਈ ਸੀ। ਸੋ ਦੋਸਤੋ, ਇਹ ਸੀ ਸਿੱਖ ਖਾੜਕੂਆਂ ਵੱਲੋਂ ਦੋ ਪਲੇਨ ਹਾਈਜੈਕ ਦੀ ਕਹਾਣੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।